ਬੈਡਮ ਜਿਹੜੀ ਇਹ ਫੋਰਸ ਆਈਆ ਕੰਪਨੀ ਆਈਆ ਕੀ ਹੈ ਨਾ ਉਹ ਚੌਂਕਾਂ ਦੇ ਵਿੱਚ ਵੀ ਗੰਦਲਾਇਆ ਜਾਇਆ ਗਿਆ ਤਾਂ ਕਿ ਲੋਕਾਂ ਨੂੰ ਜਾ ਕੇ ਇਸੇ ਤਰ੍ਹਾਂ ਫਲੈਗ ਮਾਰਤਾ ਹੈ ਨਹੀਂ ਦੇਖੋ ਇਹਦਾ ਕੰਪਰੀਹੈਂਸਿਵ ਪਲਾਨ ਬਣਾਉ ਹੋਇਆ ਹੈ ਜਿਹੜੀ ਫੋਰਸ ਆਈ ਹੋਈਆਂ ਉਹਨਾਂ ਨੂੰ ਡਿਫਰੈਂਟ ਪੁਆਇੰਟਸ ਤੇ ਫਟਿਆ ਜਾਏਗਾ ਤਾਂ ਫਲੈਗ ਮਾਰਚ ਤੋਂ ਇਲਾਵਾ ਇਹਨਾਂ ਦੇ ਡੇਲੀ 24 ਘੰਟੇ ਦੇ ਨਾਕੇ ਵੀ ਲੱਗ ਰਹੇ ਹਨ ਬਾਕੀ ਜਿੱਥੇ ਵੀ ਕੋ ਆਰੀਆ ਡੋਮੀਨੇਸ਼ਨ ਜਾਂ ਹੋਰ ਕੋਈ ਐਕਸਰਸਾਈਜ਼ ਕਰਨੀ ਹੈ ਕਿਤੇ ਨਾਕਾ ਲਗਾਉਣਾ ਹੈ ਕੋਈ ਚੈੱਕਪੁਆਇੰਟ ਬਣਾਉਣਾ ਉਥੇ ਸਾਰੀ ਜਗ੍ਹਾ ਹੀ ਆਲਮੋਸਟ ਅਸੀਂ ਪੂਰੇ ਡਿਸਟ੍ਰਿਕਟ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਜਿਹੜੇ ਮੇਜਰ ਏਰੀਆ ਤੇ ਉਹ ਕਵਰ ਕਰਾਂਗੇ ਫਿਲਹਾਲ ਅਸੀਂ ਇਹ ਤੋਂ ਮੁਸਲੀ ਮਲੇਰਕੋਟਲਾ ਤੋਂ ਸ਼ੁਰੂ ਕਰ ਰਹੇ ਹਾਂ ਜਿੱਥੇ ਪਹਿਲਾਂ ਅਸੀਂ ਔਨ ਫੁੱਟ ਫਲੈਗ ਮਾਰਚ ਕਰਾਂਗੇ ਬਾਅਦੋਂ ਅਸੀਂ ਵਾਹਕਲ ਦੇ ਥਰੂ ਫਲੈਗ ਮਾਰਚ ਕਰਾਂਗੇ ਤੇ ਇਦਾਂ ਹੀ ਸਿਮਿਲਰਲੀ ਦੂਜੀਆਂ ਸਬ ਡਿਵੀਜ਼ਨਸ 'ਚ ਵੀ ਅਸੀਂ ਫੋਰ ਫਲੈਗ ਮਾਰਚ ਤੇ ਬਾਕੀ ਜਿਹੜਾ ਅਮਨ ਦੋਨੋਂ ਅਸੀਂ ਇਹ ਮੈਸੇਜ ਦੇਣਾ ਚਾਹਾਂਗੇ ਕਿ ਅਮਨ ਕਾਨੂੰਨ ਦੀ ਸ਼ਹਿਰ ਵਿਵਸਥਾ ਨੂੰ ਬਕਰਾਰ ਰੱਖਣ ਪ੍ਰਸ਼ਾਸਨ ਦਾ ਤੈਅ ਕਰੇ ਤੇ ਇੱਕ ਜਿਹਨਾਂ ਦੇ ਲਾਇਸੈਂਸ ਹੋਲਡਰਸ ਹੈ ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਜਲਦ ਤੋਂ ਜਲਦ ਆਪਣਾ ਕਾਗੜਾ ਆਪਣੇ ਜਮਾ ਕਰਾ ਦੇਣ। ਤੇ ਕਿ ਇਹਨਾਂ ਹਦਾਇਤਾਂ ਇਲੈਕਸ਼ਨ ਕਮਿਸ਼ਨ ਜੀ ਆਈਆ ਹੋਏ ਹੈ ਪਬਲਿਸ਼ ਹੋਈਆਂ ਹੈ ਆਈ ਥਿੰਕਾ ਉਹ ਤੁਸੀਂ ਸਾਰੇ ਪੜ੍ਹ ਲਓ ਕਿਸੇ ਸਾਫ ਦੇ ਆਫਿਸ ਤੋਂ ਵੀ ਤੁਸੀਂ ਫਰਕ ਕਰਕੇ ਇਹ ਬਾਰੇ ਜਾਣਕਾਰੀ ਆ। ਜੀ ਪਰ ਚੋਰੀਆਂ ਜਿਹੜੀਆਂ ਦਿਨ ਰਾਤ ਨੂੰ ਬਹੁਤ ਜ਼ਿਆਦਾ ਪਾਤੀਆਂ ਹੈ। ਉਹ ਦੰਨੇ ਆਤੀ ਉਹਦੇ ਤੇ ਵੀ ਕਾਰਵਾਈ ਕਰਾਂਗੇ ਪੁਲਿਸੀ ਪ੍ਰੈਜ਼ੈਂਸ ਵਧਾਵਾਂਗੇ ਏਰੀਆ ਡੋਮਿਨੇਸ਼ਨ ਕਰਾਂਗੇ ਤੇ ਇਹਦਾ ਵੀ ਹੱਲ ਹੋ ਜਾਏਗਾ ਇੰਫੈਕਟ ਅਮੇਰਿਕਾ ਲਾ ਦੋ ਤਿੰਨ ਗ੍ਰੋਥ ਐਸੀ ਪੜੇ ਹੋਏ ਆ ਤੇ ਸਨੈਚਿੰਗ ਵਗੈਰਾ ਵਾਲੇ ਤਾਂ ਉਹ ਮੇਰੇ ਖਿਆਲ ਰੁਕ ਵੀ ਗਿਆ ਹੈ ਕੁਝ ਹੱਦ ਤੱਕ ਤੇ ਬਾਕੀ ਅਸੀਂ ਇੱਥੇ ਕੰਮ ਕਰਦੇ ਰਹਿਾਂਗੇ ਕਮੈਂਡ ਬਾਈਸ ਜੌਂਪ ਦੇ ਵਿੱਚ ਡ੍ਰੈਫਟ ਪਲੇ ਜਰੂਰੀ ਆ ਉਹਦੇ ਵਿੱਚ ਕੀ ਹੋਣੀ ਹੈ ਜਾਮਗਾ ਉਹ ਜ਼ਰੂਰ ਕਰਾਂਗੇ ਜੀ ਮਸਲਾ ਮੇਰੇ ਖਿਆਲ ਆਈ ਥਿੰਕ ਮੈਨੂੰ ਰਿਪਰੈਜ਼ੈਂਟੇਸ਼ਨ ਮਿਲੀ ਸੀਗੀ ਸਿਟੀ ਦੇ ਰਿਪਰੈਜ਼ੈਂਟੇਟਿਵਸ ਵੱਲੋਂ ਕਿਸੀ ਉਹਦਾ ਮਤਲਬ ਲੱਗਦਾ ਬਾਕੀ ਲੋਕਾਂ ਨੂੰ ਵੀ ਅਪੀਲ ਹੈ ਕਿ ਅਨधिकृत ਪਾਰਕਿੰਗ ਵਗੈਰਾ ਨਾ ਕਰਨ ਤੇ ਜਿੱਥੇ ਜਿੱਥੇ ਪੁਲਿਸ ਪ੍ਰਸ਼ਾਸਨ ਤੋਂ ਅਨੁਰੋਧ ਦੀ ਹੈ ਕਿ ਫਿਰ ਵਹੀਕਲ ਨਾ ਪਾਰਕ ਕਰੋ ਐਸਾ ਤੋਂ ਅੱਗੇ ਇਨਰ ਸਿਟੀ 'ਚ ਨਾ ਵਹੀਕਲ ਲੈ ਕੇ ਜਾਓ ਉਹ ਵੀ ਸਾਡੇ ਨਾਲ ਕੋਆਪਰੇਟ ਕਰਦੇ ਮੈਨੂੰ ਟ੍ਰੈਫਿਕ ਨੂੰ ਦੇਖਦੇ ਹੋਈ ਜਿਵੇਂ ਇਹੀ ਚੌਂਕ ਦੀ ਜੇ ਗੱਲ ਕਰੀਏ ਇੱਥੇ ਵਾਕਿਆ ਡਿਊਟੀ ਚਾਹੀਦੀ ਹੈ ਪੁਲਿਸ ਪੁਲਾਜ਼ਮਾ ਦੀ ਔਰ ਕਾਲਜ ਚੌਂਕ ਜਿਹੜਾ ਹੈਗਾ ਉੱਥੇ ਹਰ ਟੈਂਪਰੇਰੀ ਰਹਿੰਦੇ ਜੀ ਉਹ ਮੈਂ ਤੁਹਾਨੂੰ ਫਿਰ ਅਪੀਲ ਕਰੂੰਗੀ ਕਿ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰੇ ਕਿ ਪਬਲਿਕ ਤੇ ਤਾਂ ਹੀ ਇਹ ਮਸਲਾ ਹੱਲ ਹੋ ਸਕਦਾ ਹੈ ਕੱਲਾ ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਕੋਈ ਹੋ ਨਹੀਂ ਕਰ ਸਕਦਾ ਬਿਕੋਜ਼ ਜਿਹੜੀ ਆਪਣਾ ਏਰੀਆ ਦਾ ਲੇਆਉਟ ਹੈ ਉਹ ਇਸ ਤਰ੍ਹਾਂ ਦਾ ਹੈ ਕਿ ਵਿਦਆਊਟ ਪਬਲਿਕ ਅਸੀਂ ਟ੍ਰੈਫਿਕ ਮੁਲਾਜ਼ਮਾਂ ਨਾਲ ਨੂੰ ਵੀ ਨਾਲ ਵੀ ਇਹਨੂੰ ਕੰਟਰੋਲ ਨਹੀਂ ਕਰ ਸਕਦੇ ਇੱਥੇ ਸਾਨੂੰ ਪਬਲਿਕ ਦਾ ਮੈਡਮ ਟ੍ਰੈਫਿਕ ਦੇ ਜਿਹੜੇ ਇੰਪੋਜ਼ਮੈਂਟ ਪਾਸੇ ਕਿਹਾ ਨਗਰ ਕੌਂਸਲ ਤੁਹਾਡੇ ਸਾਥ ਨੇ ਜਿਹੜੀ ਕੀਤੀ ਹੈ ਕੀ ਹੈ ਇੰਨੀ ਇਨਕਲੋਜਮੈਂਟ ਪੱਡੀ ਹੋਈ ਜਾਂ ਲੱਗਦੀ ਹੈ ਅੱਜ ਆਪਣੀ ਜਿਹੜੀ ਹੈ ਫਲੈਗ ਮਾਰਚ ਪਰੇ ਤੇ ਲਖਣਾਪੁਰ ਦੇ ਸੰਬੰਧੀ ਇਹ ਬਰੀਫ ਸੀਗਾ ਤੇ ਇਹ ਬਾਅਦ ਚੋਂ ਆਪਾਂ ਦੁਬਾਰਾ ਇੰਟਰਵਿਊ ਦੇ ਬਾਰੇ ਪੁੱਛ ਦਾਂਗੇ ਠੀਕ ਹੈ ਥੈਂਕ ਯੂ ਸੋ Oi, oi, oi,